ਕਰੋੜਾਂ ਰੁਪਏ Punjab ਦੇ ਇਹਨਾਂ ਨੇ ਇਸ ਗੱਲ ਤੇ ਲਾਤੇ ਵੀ ਇਹ ਸਾਡਾ Whatsapp ਨੰਬਰ ਆ ਜੀ, ਇਹ 'ਤੇ ਤੁਸੀਂ ਮੈਸੇਜ ਕਰੋ। ਤੁਸੀਂ ਦੱਸਿਆ ਵੀ ਕਿੰਨੇ ਨੰਬਰਾਂ ਕਿੰਨੇ ਕਾਲ ਸਾਨੂੰ ਆਈ ਹੈ, ਕਿੰਨੇ ਲੋਕਾਂ ਦਾ ਸਾਨੂੰ ਉੱਤੇ ਮੈਸੇਜ ਆਇਆ? ਕੋਈ ਨਹੀਂ। ਅੱਜ ਹਰ ਕੋਨੇ 'ਚ ਨਸ਼ਾ ਵਿਕ ਰਿਹਾ ਔਰ ਉਹਦੇ ਵਾਸਤੇ ਬੜੀ will power ਦੀ ਲੋੜ ਆ, ਜਿਹੜੀ ਇਹਨਾਂ 'ਚ ਹੈ ਨਹੀਂ। Yudh Nashean Virudh ਗੱਲ ਕਰਦੇ ਆ, ਅੱਜ ਇਹਨਾਂ ਦੀ ਸਰਕਾਰ 'ਚ ਉੱਥੇ ਗਰੀਬ ਆਦਮੀ ਵਿਚਾਰੇ ਜਿਹੜੇ ਆ ਉਹ ਅੱਜ ਮੌਤ ਦੀ ਘਾਟ ਉਤਰ ਗਏ ਨੇ, ਇਹਨਾਂ ਦੀ ਗਲਤ ਨੀਤੀਆਂ ਕਰਕੇ, ਇਹਨਾਂ ਦੀਆਂ ਲਾਪਰਵਾਹੀਆਂ ਕਰਕੇ, ਕਿਉਂਕਿ ਇਹ ਸਿਰਫ ਇਸ਼ਤਿਹਾਰਾਂ ਦੀ ਸਰਕਾਰ ਆ। ਅੱਜ ਤੁਸੀਂ ਸਾਰੇ ਤੁਸੀਂ ਹਰ ਮੋੜ ਤੇ ਚਲੇ ਜਾਓ, ਕਰੋੜਾਂ ਰੁਪਏ Punjab ਦੇ ਇਹਨਾਂ ਨੇ ਇਸ ਗੱਲ ਤੇ ਲਾਤੇ ਵੀ ਇਹ ਸਾਡਾ Whatsapp ਨੰਬਰ ਆ ਜੀ, ਇਹ 'ਤੇ ਤੁਸੀਂ ਮੈਸੇਜ ਕਰੋ। ਇਹ ਦੱਸੋ, ਇਹ ਤਾਂ ਤੁਸੀਂ ਇੱਕ ਦਿਨ ਖਵਾ ਲੋਕਾਂ ਨੂੰ ਦੇ ਦਿਓ, ਲੋਕਾਂ ਨੂੰ ਤੁਹਾਡੀ ਤਾਂ ਤੁਹਾਡੇ ਤੇ ਇਤਬਾਰ ਹੀ ਨਹੀਂ ਹੈਗਾ ਲੋਕਾਂ ਨੂੰ। ਤੁਸੀਂ ਦੱਸਿਆ ਵੀ ਕਿੰਨੇ ਨੰਬਰਾਂ ਕਿੰਨੇ ਕਾਲ ਸਾਨੂੰ ਆਈ ਹੈ, ਕਿੰਨੇ ਲੋਕਾਂ ਦਾ ਸਾਨੂੰ ਉੱਤੇ ਮੈਸੇਜ ਆਇਆ? ਕੋਈ ਨਹੀਂ। ਲੇਕਿਨ ਕਿਉਂਕਿ ਇਹਨਾਂ ਨੇ ਸਿਰਫ ਆਪਣੀ ਐਡ ਕਰਨੀ ਆ, ਆਪਣੀ ਮਸ਼ਹੂਰੀ ਕਰਨੀ ਹੈ ਵੀ ਅਸੀਂ ਨਸ਼ Yudh Nashean Virudh, ਉਹ ਪਰਮਾਤਮਾ ਨੇ ਇਹਨਾਂ ਦੀ ਫੂਕ ਕੱਢਤੀ, ਅਸਲੀਅਤ ਲਿਆਂਦੀ ਵੀ ਕੀ ਹੋ ਰਿਹਾ। ਅੱਜ ਹਰ ਕੋਨੇ 'ਚ ਨਸ਼ਾ ਵਿਕ ਰਿਹਾ ਔਰ ਉਹਦੇ ਵਾਸਤੇ ਬੜੀ will power ਦੀ ਲੋੜ ਆ, ਜਿਹੜੀ ਇਹਨਾਂ 'ਚ ਹੈ ਨਹੀਂ।